ਲਓ ਜੀ, ਪਹੁੰਚ ਗਈ ਇਹ ਵਰਕਸ਼ਾਪ, ਚੱਲ ਰਿਹਾ ਇਹਦਾ ਕੰਮ। ਹਜੇ ਜਿਉਂ-ਜਿਉਂ ਖੁੱਲ੍ਹੀ ਜਾਂਦਾ ਤਿਉਂ-ਤਿਉਂ ਪਤਾ ਚੱਲਦਾ। ਵੈਸੇ ਕਹਿੰਦੇ ਵੀ ਹਾਲਤ ਸਹੀ ਹੈ ਇਹਦੀਆਂ, ਹੱਬਾਂ ਹੁੱਬਾਂ ਵੀ ਕੋਈ ਇੱਕ ਐਮ ਐਮ ਵੀ ਹਜੇ ਘਸੀ ਨਹੀਂ ਹੋਈ। ਅਤੇ ਬਾਕੀ ਆਹ ਦੇਖੋ ਹਾਲਤ ਇਹਦੀ ਸਾਰੀ, ਤੁਹਾਨੂੰ ਦਿਖਾਉਂਦਾ ਤੁਹਾਨੂੰ। ਆਹ ਚਾਸੀ 'ਤੇ ਥੋੜ੍ਹਾ ਤੇਜ਼ਾਬ ਤਜੂਬ ਨਾਲ ਖਰਾਬ ਹੋਈ ਇੱਧਰਲੇ ਪਾਸਿਓਂ। ਬਾਕੀ ਹੱਬਾਂ ਇਹਦੀਆਂ ਜਮਾਂ ਹੀ ਸਾਈਜ਼ ਉਵੇਂ ਹੀ ਪਿਆ ਜਿਵੇਂ ਇਹ ਹੁੰਦਾ। ਟਾਇਰ ਇਹਦੇ ਨਾਲ ਦੇ ਨੇ ਜਿਹੜੇ ਆਏ ਸੀ ਏਜੰਸੀ ਚੋਂ, ਦੋ ਹਜ਼ਾਰ ਮਾਡਲ ਦੇ ਟਾਇਰ ਨੇ ਸਾਰੇ, ਚਾਰ ਪੰਜ ਦੇ ਪੰਜੇ ਟਾਇਰ। ਆਹ ਇੰਜਣ ਪੀਜੋ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ, ਇਹ ਡੀ ਆਈ ਨਹੀਂ ਹੁੰਦਾ, ਹੀਟਰ ਵਾਲਾ ਹੁੰਦਾ ਇੰਜਣ ਇਹ। ਚਾਰ ਗੇਅਰ ਨੇ ਇਹਦੇ। ਅਤੇ ਆਹ ਟੋਪ ਜਿਹੜਾ ਰਪਲਾਸ ਸਟੈਲੀਅਨ ਟੋਪ ਕਹਿੰਦੇ ਆ, ਇਹ ਉਦੋਂ ਆਏ ਸੀਗੇ ਆਪਣੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕ ਤੱਕ। ਸਮਾਨ ਲਿਖਾਇਆ ਹੁਣ ਮਿਸਤਰੀ ਨੇ, ਕਹਿੰਦੇ ਵੀ ਇਹ ਲੈ ਆਓ ਸਿਲੰਡਰ ਸਿਲੰਡਰ ਮੈਂ ਲੈ ਕੇ ਆਉਣਾ, ਬਾਕੀ ਦੇਖਦੇ ਹਾਂ। ਇਹ ਕਢਾ ਲਿਆ ਜੀ ਸਮਾਨ। ਆਹ ਬੈਰਿੰਗ ਹੋ ਗਏ ਫਰੰਟ ਦੇ, ਆਹ ਅੰਦਰ ਵਾਲਾ ਬੈਰਿੰਗ ਹੋ ਗਿਆ ਇਹਦਾ। ਸਮਾਨ ਸਾਰਾ ਓਰੀਜਨਲ ਲੈ ਰਹੇ ਹਾਂ ਆਪਾਂ ਮਹਿੰਦਰਾ ਦਾ ਟੋਟਲੀ। ਗਰੀਸ ਹੋ ਗਿਆ ਲੀਟਰ, ਬ੍ਰੇਕ ਆਇਲ, ਬਾਕੀ ਕੱਢ ਰਹੇ ਸਮਾਨ। ਟੀ ਵੀ ਐਸ ਦੇ ਸਿਲੰਡਰ, ਆਹ ਰਾਣੇ ਦੇ ਲੈਦਰ ਮਿਲ ਗਏ, ਬੈਰਿੰਗ ਵੀ ਸਾਰੇ ਓਰੀਜਨਲ ਮਿਲ ਗਏ। ਲਓ ਜੀ, ਸਮਾਨ ਸਾਰਾ ਪਹੁੰਚ ਗਿਆ। ਵਾਟਰ ਬਾਡੀ ਹੈਗੀ ਜੀ ਜ਼ੈਡ, ਇਹ ਬ੍ਰਾਂਡ ਪਤਾ ਨਹੀਂ ਹੁਣ ਕਿਹੋ ਜਿਹਾ। ਫਰੰਟ ਸਿਲੰਡਰ ਮਿਲੇ ਸੀਗੇ ਟੀ ਵੀ ਐਸ ਦੇ ਜੀ ਆਪਾਂ ਨੂੰ, ਰੀਅਰ ਮਿਲੇ ਸੀ ਕੇ ਬੀ ਐਕਸ ਦੇ। ਇਹ ਚੱਲ ਰਿਹਾ ਜੀ ਕਿੰਗ ਪਿੰਨਾਂ ਦੇ ਬੁਸ਼ ਰਿਪਲੇਸਮੈਂਟ ਦਾ ਕੰਮ। ਇਹਨਾਂ ਨੂੰ ਕੀ ਕਹਿੰਦੇ ਨੇ ਜੀ ਆਹ ਜਿਹੜਾ?
ਇਹਨੂੰ ਨਮਦਾ ਕਹਿੰਦੇ ਨੇ, ਨਮਦਾ। ਇਹ ਫਿਰ ਵਿੱਚ ਮਿੱਟੀ ਵਾਲੇ ਜਿੱਥੇ ਬੈਰਿੰਗ ਸਟੀਅਰਿੰਗ ਤੇ ਚੱਲਦੇ ਨੇ ਨਾ, ਉੱਥੇ ਫਿਰ।
ਹਾਂ, ਗੋਲੇ ਜਿਹੇ ਤੇ ਲੱਗਿਆ ਹੁੰਦਾ।
ਹਾਂ।
ਚਲੋ ਜੀ, ਬਾਕੀ ਗਾਹਾਂ ਵਾਲੀ ਵੀਡੀਓ ਦਿਖਾਉਂਦੇ ਹਾਂ ਹੁਣ, ਬਾਕੀ ਦੇ ਕੰਮ ਕੀ ਕੀ ਕਰਾਉਂਦੇ ਆਪਾਂ ਇਹਦੇ।